ਮੈਂ ਇਹ ਸਾਡਾ ਪੜੇ ਛੋੜ ਸਕਦਾ ਜੀ ਮਤਲਬ ਸਾਡੇ ਮਲਤਾਜ ਦਾ ਬੇਟਾ ਬਲਵਿੰਦਰ ਸਿੰਘ ਤੇ ਪੁਲਿਸ ਚੋਲ ਟਾਇਰ ਹੈ 1.5 ਕੋਸਾਲ ਹੋ ਗਿਆ ਹੋਇਆ ਨਾ ਤੇ ਇੱਕ ਘਰੇ ਦੋਏ ਜੀ ਰਹਿੰਦੇ ਸੀ ਬੇਟਾ ਇਹਨਾਂ ਦਾ ਬਾਰਵਾ ਬੇਟੀਆਂ ਨੇ ਦੋਏ ਵਿਆਈਆਂ ਨੇ ਤੇ ਸ਼ਿਰਪੁਰਝਾਈ ਨੇ ਫੋਨ ਉੱਠ ਕੇ ਕੀਤਾ ਵਾ 7 ਵਜੇ ਤੋਂ 5 ਕਿ ਮਿੰਟ ਗਿਆ ਤਾਂ ਹੀ ਕਰਤਾ ਮੈਂ ਸ਼ੌਪ ਤੇ ਜਾਣ ਰਿਹਾ ਆਪਣੀ ਤੇ ਘਰੋਂ ਨਿਕਲਿਆ ਹੀ ਜੇ ਤੇ ਮੈਨੂੰ ਕਹਿੰਦੇ ਵੀ ਵੀਰ ਤੇਰਾ ਰਾਤ ਦਾ ਲੱਭਣ ਨਹੀਂ ਡਿਆ ਤੇ ਪਤਾ ਨਹੀਂ ਕਿੱਥੇ ਚਲ ਗਿਆ ਵਾ ਪਹਿਲਾਂ ਇਹਨਾਂ ਨੇ ਫੋਨ ਉਸੇ ਵਾਲੇ ਕੀਤਾ ਵੀ ਆਹ ਗੱਲ ਆ ਤੇ ਮੈਂ ਕਿੱਥੇ ਚੱਲ ਕਿੱਥੇ ਜਾਣਾ ਸੀ ਉਹਨੇ ਕਿ ਦਰਵਾਜ਼ੇ ਬਿਲਕੁਲ ਬੰਦ ਆ ਜੰਦਰੇ ਕੰਦਾ ਉੱਚੀਆਂ ਨੇ ਕਰਤੀਆਂ ਤੇ ਲੱਗੇ ਕਹਿੰਦੇ ਮੇਰੇ ਸੁੱਤਾ ਮੈਨੂੰ ਪਤਾ ਨਹੀਂ ਲੱਗਾ ਰਾਤ ਇਹ ਕਿੱਥੇ ਚਲ ਗਿਆ ਮੈਂ ਚਲੋ ਆਸੇ ਪਾਸੇ ਵੇਖੋ ਮੜਾ ਜੇ ਕਿਤੇ ਕਿੱਥੇ ਚਲ ਗਿਆ ਉਹ ਫਿਰ ਜਸਟ ਦੋ ਆ ਮਿੰਟਾਂ ਬਾਅਦ ਹੀ ਫੋਨ ਕਰਤਾ ਵੀ ਕਿ ਉਹ ਫੋਨ ਆਇਆ ਵਾ ਫਟਕ ਦੇ ਉੱਤੋਂ ਤੇ ਉੱਥੇ ਉਹਦੀ ਡੈੱਡ ਬਾਡੀ ਪਈ ਆ ਕਹਿੰਦੇ ਟ੍ਰੇ ਥੱਲੇ ਆ ਗਿਆ ਤੇ ਸਾਨੂੰ ਵੀ ਮਨ ਦੇ ਵਿੱਚ ਇਹ ਆ ਵੀ ਈ ਛਿੱਤੀ ਮੈਨੂੰ ਰਾਤ ਆ ਕਿੱਦਾਂ ਗਿਆ ਵਾ ਜਲੋ ਮਰਾਤੀ ਦੁੱਧ ਮਤਲਬ ਚਲਦਾ ਫਿਰਦਾ ਕੋਈ ਅਜੀਬ ਗੱਲ ਨਹੀਂ ਹੈਗੀ ਰਾਤ ਕਰ ਸੀ ਉਹ ਰਾਤ ਕਰ ਸੀ ਸੁੱਤੇ ਦੋਏ ਜੀ ਸੁੱਤੇ ਘਰ ਲਾਗੇ ਹਾਂ ਉਹਨਾਂ ਦੇ ਦੱਸਣ ਮੁਤਾਬਕ ਇਹਨਾਂ ਦੇ ਵਾਈਫ ਦੇ ਦੱਸਣ ਦੇ ਮੁਤਾਬਕ ਤੇ ਜਦੋਂ ਅਸੀਂ ਗਏ ਆ ਸਵੇਰੇ ਇਹਨਾਂ ਦੇ ਘਰ ਗਏ ਇਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਬਿਲਕੁਲ ਲਾਗੇ ਲਾਗੇ ਸੁੱਤੀਆਂ ਲਾਗੇ ਮੰਜੀਆਂ ਡੋਹਾਂ ਡਾਈਆਂ ਨੇ ਤੇ ਰਾਤ ਉੱਠ ਕੇ ਗਿਆ ਵਾ ਕੰਧ ਕਿਦਾਂ ਟੱਪੀਆ ਕੰਧ ਕੁੰਨ ਤੇ ਮੈਂ ਦੇਖਿਆ ਕੋਈ ਨਿਸ਼ਾਨਤ ਕੋਈ ਹੈ ਨਹੀਂ ਇਹ ਸਮਝ ਲੱਗੀ ਨਹੀਂ ਵੀ ਇਹ ਕਿੱਦਾਂ ਇੱਥੋਂ ਤੱਕ ਆ ਗਏ ਨੇ ਤੇ ਨਹੀਂ ਨਹੀਂ ਮੈਂਟਲੀ ਆਫਸੈਟ ਕੋਈ ਨਹੀਂ ਪਰਸੋਂ ਮੈਨੂੰ ਦੁੱਧ ਦੇ ਪੈਸੇ ਦੇ ਕੇ ਗਏ ਨੇ ਜੇ ਬੰਦਾ ਪਰੇਸ਼ਾਨ ਹੋਏ ਦੁੱਧ ਲੈ ਕੇ ਪਰਿਵਾਰ ਚ ਦੋਹੇ ਜੀ ਆ ਮਤਲਬ ਬੇਟਾ ਇਹਨਾਂ ਦਾ ਬਾਹਰ ਵਾ ਹਾਂਜੀ ਬੇਟਾ ਬਾਹਰ ਵਾ ਇਹਨਾਂ ਦਾ ਤੇ ਦੋਹੇ ਜੀ ਰਹਿੰਦੇ ਉਥੇ ਦੋਹੇ ਜੀ ਰਹਿੰਦੇ ਸੀਗੇ ਤੇ ਇਹ ਹੁਣ ਕਹਾਣੀ ਦਾ ਪਤਾ ਨਹੀਂ ਲੱਗਾ ਵੀ ਕਿੱਦਾਂ ਕੀ ਗੱਲ ਹੋਈ ਹੈ ਕਿੱਦਾਂ ਨਹੀਂ ਆਈ ਇਹ ਮੈਨੂੰ ਸਵੇਰੇ 7 ਵਜੇ ਤੋਂ 5 ਮਿੰਟ ਗਿਆ ਤਾਂ ਹੀ ਫੋਨ ਆਇਆ ਜੀ 7 ਵਜੇ ਫੋਨ ਆਇਆ ਪੂਰਾ ਹਾਂਜੀ ਤੇ ਪੁਲਿਸ ਮੌਕੇ ਤੇ ਪਹੁੰਚੀ ਮੈਂ ਇੱਥੇ ਆਇਆ ਵਾਂ ਤੇ ਮੈਂ ਪਹਿਲਾਂ ਫੋਨ ਤੇ ਫੋਨ ਕੀਤਾ ਵਾ ਮੈਨੂੰ ਕਿਹਾ ਵੀ ਇਹਦੇ ਫੋਨ ਤੇ ਫੋਨ ਦੇ ਕੋਲ ਹੀ ਆ ਫੋਨ ਤੇ ਫੋਨ ਕਰੋ ਅਗੇ ਇਹਨਾਂ ਨਾਲ ਗੱਲ ਕਿਸੇ ਨਾਲ ਮੁਲਾਜ਼ਮ ਨਾਲ ਹੋਈ ਆ ਫਿਰ ਮੈਂ ਆਇਆ ਇਥੇ ਮੁਲਾਜ਼ਮ ਹੈਗੇ ਸੀ ਇਹ ਰੇਲਵੇ ਦੇ ਤੇ ਉਹਨਾਂ ਨੇ ਕਿਹਾ ਵੀ ਇਦਾਂ ਡੱਡ ਵੜੀ ਭਾਈ ਇਹ ਕਨਵਾਰ ਰੋਡ ਦੇ ਉੱਤੇ ਜਿਹੜਾ ਫੜਕਾ ਉੱਥੇ ਸ਼ਾਇਦਤੀ ਕਰਕੇ ਪਈ ਆ ਤੇ ਇਹ ਚਲੋ ਪੁਲਿਸ ਨੂੰ ਵੈਰੀਫਿਕੇਸ਼ਨ ਕਰੀਓ ਕਿੱਦਾਂ ਮਤਲਬ ਆਇਆ ਪਿੰਡੋਂ ਕਿੱਦਾਂ ਮਤਲਬ ਆ ਸਕਦਾ ਮਤਲਬ 10-12 ਕਿਲੋਮੀਟਰ ਸਾਡੇ ਤੋਂ ਪਿੰਡ ਬਾਹਰ ਤੇ ਮਤਲਬ ਹੁਣ ਕਾ ਕਹਿ ਨਹੀਂ ਜਾ ਸਕਦਾ ਜੀ ਕਿ ਕੀ ਗੱਲ ਹੋਈ ਹੈ ਤੇ ਕੀ ਹਸਾ ਹੈ ਨਹੀਂ ਮੰਗ ਅਸੀਂ ਕੁਝ ਨਹੀਂ ਕਰਦੇ ਅਸੀਂ ਜੀ ਕਹਿੰਦੇ ਵੀ ਤਵਦੀਸ਼ ਕੀਤੀ ਜਾਏ ਵੀ ਬੰਦਾ ਕਿੱਦਾਂ ਕੈਮਰੇ ਲੱਗੇ ਰਸਤੇ ਦੇ ਵਿੱਚ ਕੋਈ ਅਸੀਂ ਗੱਲ ਨਹੀਂ ਹੈਗੀ ਤੇ ਕਿੱਦਾਂ ਆ ਗਿਆ ਮਤਲਬ ਜਾਂ ਮਤਲਬ ਕੀ ਇਹਦੇ ਮਨ ਦੇ ਵਿੱਚ ਆਇਆ ਪਤਾ ਨਹੀਂ ਕੋਈ ਠੀਕ ਠਾਕ ਬੜੇ ਵਧੀਆ ਸਾਰਾ ਪਰਿਵਾਰ ਰਹਿਣ ਦੇ ਸੇਖੋ ਉਸ ਦੇ ਵੀ ਕੀ ਗੱਲ ਇਹਦੇ ਮਨ ਦੇ ਵਿੱਚ ਹੋਈ ਆ ਕੀ ਨਹੀਂ ਹੋਈ ਤੇ ਕੋਈ ਐਸੀ ਕੋਈ ਪ੍ਰੋਬਲਮ ਵਾਲੀ ਕੋਈ ਗੱਲ ਨਹੀਂ ਹੈਗੀ ਥੋੜੀ ਮਾੜੀ ਮੋਟੀ ਇਹਨੂੰ ਨੇ ਝੂਲੇ ਦੀ ਪ੍ਰੋਬਲਮ ਹੈਗੀ ਸੀ ਤੇ ਉਹ ਕੋਈ ਜਿਆਦਾ ਇਸ਼ੂ ਨਹੀਂ ਹੈਗਾ ਮਤਲਬ ਠੀਕ ਠਾਕ ਹੀ ਹੈ ਇਹੋ ਜੀ ਗੱਲ ਕੋਈ ਨਹੀਂ ਹੈਗੀ ਮੇਰਾ ਨਾਂ ਏਸੀ ਭਪਿੰਦਰ ਸਿੰਘਾ ਚੌਂਕੀਂਜਾ ਜੀਆਰਪੀ ਗੁਰਦਾਸਪੁਰ ਜੀ ਤਾਂ ਕੀ ਕਰਨਾ ਹੋਈ ਸੀ ਸਿਰੇ ਕਰਨਾ ਵੀ ਸਿਰੇ ਸਾਨੂੰ ਜੜੀ ਰਿਪੋਰਟ ਮਿਲੀ ਆ ਮੀਮੋ ਦਿੱਤੀ ਆ ਸਟੇਸ਼ਨ ਮਾਟਨੇ ਇੱਕ 1% ਜਿਹੜਾ ਵਾ ਲੈਂਗਨ ਟ੍ਰੈਕ ਤੇ ਉਹਦੀ ਮੀਮੋ ਤੇ ਅਸੀਂ ਉੱਤੇ ਆਏ ਆ ਆ ਕੇ ਹੀ ਵੇਖਿਆ ਵਾ ਇਕੜ ਨੱਕੇ ਨੇ ਵੀ ਸਰ ਸਾਨੂੰ ਸਵੇਰੇ 7:30 7 ਵਜੇ ਮੀਮੋ ਦੋਨਾਂ ਟੈਂਪ ਆਇਆ ਵਾ 7:30 ਹੜਕੋ ਆਈਏ 7:30 ਹੀ ਇਥੋਂ ਚੱਲ ਕੇ ਇੱਥੇ ਪਹੁੰਚ ਗਏ ਆ ਕੀ ਪਛਾਣ ਹੋਈ ਪਛਾਣ ਹੁਣ ਵੇਖਦੇ ਆਂਦੇ ਆਏ ਨੇ ਮੌਕੇ ਤੇ ਆਏ ਆ ਪਰਿਵਾਰਾਂ ਨੂੰ ਦੱਸਿਆ ਰਹੇ ਐਫ ਸੀ ਸੀ ਕੀਤੀ ਹਾਂਜੀ ਤੇ ਵੇਖ ਲੈਨੇ ਸਰ ਕੋ ਪਾ ਲੱਗਣਾ ਇਨਵੈਸਟੀਗੇਸ਼ਨ ਚ ਹੁਣ ਜੋ ਵੀ ਕਾਰਵਾਈ ਸਾਹਮਣੇ ਆਏਗੀ ਕਰਾਂਗੇ